ਪਹਿਲਾਂ Sultan ਬਾਈ ਦਾ ਹੀ ਕੀਤਾ ਸੀਗਾ ਸ਼ੂਟ, ਇਕੱਲਾ ਹੀ ਉਹਨਾਂ ਦਾ ਕੀਤਾ ਏ।
ਹੂੰ। ਹਾਂਜੀ, ਹਾਂਜੀ।
ਬਾਈ ਕਹਿੰਦੇ ਬਾਕੀ ਅਸੀਂ ਬਾਹਰ ਜਾ ਕੇ ਕਰਾਂਗੇ ਜਾਂ ਕੋਈ ਹੋਰ ਪਲਾਨ ਕਰਦੇ ਹਾਂ ਬਾਕੀ ਦਾ ਪਾਰਟ ਜਾਂ ਮੇਰੇ ਵਾਲਾ ਪਾਰਟ, ਹੈ ਨਾ।
ਤੁਹਾਡੇ ਵਾਲਾ ਜਿਹੜਾ।
ਅਤੇ ਮੁੜ ਕੇ ਅਸੀਂ EP release ਕਰ ਦਿੱਤੀ, ਉਹਦੇ ਵਿੱਚ ਗਾਣਾ ਆ ਗਿਆ।
ਹੂੰ।
ਗਾਣਾ ਆਉਣ ਤੋਂ ਬਾਅਦ ਪਤਾ ਨਹੀਂ ਕਿਸੇ ਨੇ ਸਪੋਰਟ ਹੀ ਨਹੀਂ ਕੀਤਾ। ਫਿਰ ਮੈਂ ਕਿਹਾ ਯਾਰ Sultan ਦੇ ਨਾਲ ਗਾਣਾ ਚੱਲਣਾ ਚਾਹੀਦਾ ਆ।
ਹੂੰ, ਐਡਾ ਵੱਡਾ ਨਾਮ ਸੀ ਉਦੋਂ ਫਿਲਹਾਲ ਚਲੋ।
ਹਾਂ, ਫਿਰ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਨੂੰ ਕਹੋ ਕਿ ਸ਼ੇਅਰ ਸ਼ੂਰ ਕਰਦੇ, ਹੈ ਨਾ।
ਹੂੰ।
ਅਤੇ ਬਾਈ ਕਹਿੰਦੇ ਕੋਈ ਨਹੀਂ ਮੈਂ ਕਰੂੰਗਾ ਗੱਲ ਵੀ ਸ਼ੇਅਰ ਕਰਨ ਵਾਲੇ, ਬਟ ਹਾਂ ਹਰਪ ਬਾਈ ਨੂੰ ਮੈਂ ਤਾਂ ਹਰਪ ਬਾਈ ਤੱਕ ਹੀ ਆ ਨਾ, ਹੁਣ ਵੀ ਹਾਲੇ ਵੀ ਉਹਨਾਂ ਤੱਕ ਹੀ ਆ।
ਅੱਛਾ, ਹਾਰਪ ਬਾਈ ਕਹਿ ਰਹੇ ਸੀ। ਹੂੰ। ਅੱਛਾ, ਇਸ ਬਾਬਤ ਵੀ ਗੱਲਬਾਤ ਕਰਦੇ, ਪਰ ਇਹ ਕਿੱਸਾ ਪਹਿਲਾਂ ਆਪਾਂ ਪੂਰਾ ਕਰੀਏ।
ਅਤੇ ਹਾਂ, ਮੈਂ ਬਾਈ ਨੂੰ ਕਿਹਾ ਕਿ ਬਾਈ ਯਾਰ ਉਹਨਾਂ ਨੂੰ ਕਹੋ ਕਿ ਸ਼ੇਅਰ ਕਰ ਦਿਓ, ਕਿ ਰੀਲ ਪਾ ਦਿਓ, ਇੱਕ ਤੁਹਾਡਾ ਹੀ ਫੀਚਰ ਆ, ਅਤੇ ਕਿ ਤੁਸੀਂ ਆਪ ਦੇ ਹੀ ਰੈਪ ਪਾਰਟ ਦਾ ਪਾਉਣਾ, ਮੇਰੇ ਦਾ ਨਹੀਂ ਪਾਉਣਾ, ਕਿ ਤੁਸੀਂ ਆਪ ਦਾ ਪਾਓਗੇ ਗਾਣਾ ਸਾਰਾ ਹੀ ਕਲਿੱਕ ਹੋਣਾ ਹੈ।
ਹਾਂ। ਬਿਲਕੁਲ। ਹੂੰ। ਹੂੰ।
ਉਹਨਾਂ ਨੂੰ ਕਾਫੀ ਵਾਰੀ ਕਿਹਾ, ਕਿਸੇ ਦੇ ਥਰੂ ਵੀ ਕਿਹਾ, ਮੇਰੇ ਉਹਨਾਂ ਦੇ ਗਰੁੱਪ 'ਚ ਮੇਰੇ ਇੱਕ ਦੋ ਮੁੰਡੇ ਨੌਨ ਹੈਗੇ ਸੀ, ਮੈਂ ਵੀ ਉਹਨਾਂ ਨੂੰ ਕਹਿੰਦਾ ਰਿਹਾ ਕਿ ਯਾਰ ਕਰਾ ਦਿਓ ਯਾਰ ਸ਼ੇਅਰ, ਮੇਰਾ ਵੀ ਕੁਛ ਬਣ ਜੂਗਾ, ਕਿ ਮੇਰਾ ਪਹਿਲਾ ਗੀਤ ਵੱਡਾ ਆ ਇਹ।
ਹੂੰ।
ਅਤੇ ਬਟ ਨਹੀਂ ਕਰਦੇ, ਉਹ ਕਹਿੰਦੇ ਆਰਟਿਸਟ ਛੋਟਾ ਏ।
ਇਹ Sultan ਦੇ ਸ਼ਬਦ ਨੇ?
ਹਾਂ, ਉਹਨਾਂ ਨੇ ਹਰਪ ਬਾਈ ਨੂੰ ਕਿਹਾ ਸੀਗਾ ਬੇਸਿਕਲੀ, ਮੈਨੂੰ ਨਹੀਂ ਕਿਹਾ ਮੇਰੀ।
ਕੀ ਕਿਹਾ ਸੀ ਉਹਨਾਂ ਨੇ? ਹੂੰ। ਨਹੀਂ ਕਿਹਾ ਤੁਹਾਨੂੰ, ਚਲੋ ਤੁਹਾਡੀ ਪਿੱਠ ਪਿੱਛੇ ਕਿਹਾ ਨਾ, ਗੱਲ ਤਾਂ ਤੁਹਾਡੀ ਹੋਈ ਹੈ ਨਾ।
ਹਾਂ, ਉਹਨਾਂ ਨੇ ਆਈ ਥਿੰਕ ਬਾਈ ਨੂੰ ਇਹ ਕਿਹਾ ਕਿ ਮੇਰੇ ਵੱਡੇ ਵੱਡੇ ਗੀਤ ਆ ਰਹੇ ਆ ਅਤੇ ਇਹ ਨਹੀਂ ਮੈਂ ਕਰ ਸਕਦਾ ਸ਼ੇਅਰ।
ਅੱਛਾ। ਅੱਛਾ, ਉਹਨਾਂ ਨੇ ਆਪਣਾ ਪਾਰਟ ਵੀ ਨਹੀਂ ਕੀਤਾ ਨਾ ਤੁਹਾਡਾ ਕੀਤਾ, ਕੁਛ ਵੀ ਨਹੀਂ।
ਨਾ ਨਾ, ਕਰਨਾ ਤਾਂ ਬਾਈ ਆਪਣਾ ਹੀ ਹੁੰਦਾ। ਮੰਨ ਲਓ ਮੈਂ ਤੁਹਾਡੇ ਨਾਲ ਕੋਈ ਫੀਚਰ ਕੀਤਾ ਹੈ ਕਿਤੇ, ਤੁਹਾਡਾ ਮੇਰੇ ਨਾਲ ਪੋਡਕਾਸਟ ਹੀ ਚੱਲ ਰਿਹਾ, ਮੈਂ ਤਾਂ ਆਪ ਦਾ ਫਰੇਮ ਹੀ ਕੱਟ ਕੇ ਪਾਊਂਗਾ ਆਪਦੀ ਪ੍ਰੋਫਾਈਲ 'ਤੇ, ਭਾਵੇਂ ਤੁਹਾਡੇ ਨਾਲ ਹੀ ਆ।
ਹਾਂ, ਹਾਂ। ਹੂੰ। ਹੂੰ।
ਤੇ ਉਹ ਆਪ ਦਾ ਹੀ ਪਾ ਦਿੰਦਾ ਅਤੇ ਹੋ ਸਕਦਾ ਉਹ ਪਹਿਲੇ ਗਾਣਾ ਚੱਲ ਜਾਂਦਾ। ਉਹ ਫਿਰ ਮੇਰੀ ਮਿਹਨਤ ਸੀਗੀ, ਮੈਂ ਰੀਲਾਂ ਅਪਲੋਡ ਕਰਦਾ ਸੀਗਾ ਰੋਜ਼।
ਹੂੰ। ਹੂੰ।
ਉਹ ਫਿਰ ਕਿਸੇ ਰੀਲ ਸਟਾਰ ਨੇ ਕਿਸੇ ਨੇ ਵੀਡੀਓ ਪਾ ਦਿੱਤੀ ਉਹਦੇ 'ਤੇ, ਕਿਉਂਕਿ ਉਹ ਉਹਦਾ ਮਿਲੀਅਨ 'ਚ ਸੀਗੇ, ਉਹ ਕੁੜੀ ਦਾ ਮੈਨੂੰ ਨਾਮ ਨਹੀਂ ਪਤਾ ਕੀ ਸੀਗਾ, ਉਹਨੇ ਪਾਈ ਸੀਗੀ ਰੀਲ।
ਹੂੰ। ਹੂੰ।
ਅਤੇ ਉਹ ਮੈਂ ਸਵੇਰੇ ਉੱਠ ਕੇ ਮੈਂ ਦੇਖ ਰਿਹਾ ਸੀਗਾ ਕਿ ਕਿੰਨੀਆਂ ਕੁ ਰੀਲਾਂ ਪੈ ਗਈਆਂ, ਅਤੇ ਉਹ ਗਾਣਾ ਟਰੈਂਡਿੰਗ 'ਚ ਆਇਆ ਸੀ।
ਹੂੰ। ਵਾਇਰਲ ਹੋ ਗਿਆ ਸੀ। ਉਹ ਥੋੜ੍ਹਾ ਸੁਣਾ ਸਕਦੇ ਹੋ ਗਾਣਾ ਕਿਹੜਾ ਸੀ ਤੁਹਾਡਾ?
ਸ਼ਹਿਰ ਮਿਆਮੀ ਸੀਲ ਹੋ ਗਿਆ, ਹਾਈ ਰੇਟਡ ਨਖਰਾ ਤੇਰਾ ਨੀ, ਹਰ ਗੱਭਰੂ ਦੇ ਨੋਟਿਸ ਦੇ ਵਿੱਚ ਰਹਿੰਦਾ ਤੇਰਾ ਚਿਹਰਾ ਨੀ। ਬਾਹਲਾ ਨਹੀਂ ਸੁਣਾਉਣਾ ਕਿਉਂਕਿ ਮੇਰਾ ਜੀਅ ਨਹੀਂ ਕਰਦਾ ਭਾਜੀ, ਕਿਉਂਕਿ ਸਪੋਰਟ ਹੀ ਨਹੀਂ ਕੀਤਾ ਗਿਆ ਨਾ ਇਹਨੂੰ।
ਭਾਵੁਕ ਹੋ ਗਏ ਤੁਸੀਂ।
ਸਪੋਰਟ ਨਹੀਂ ਕੀਤਾ ਭਾਜੀ। ਬਹੁਤ ਸੋਹਣਾ ਗਾਣਾ ਸੀਗਾ। ਉਹ ਗਾਣਾ ਚੱਲਣ ਤੋਂ ਬਾਅਦ ਭਾਜੀ ਇੱਕ ਦੋ ਕੰਪਨੀਆਂ ਨੇ ਅਪਰੋਚ ਵੀ ਕੀਤਾ ਕਿ ਸੋਹਣਾ ਕੰਟੈਂਟ ਆ, ਲਾਈਕ ਪੈਨ ਇੰਡੀਆ ਚੱਲਣ ਵਾਲਾ ਆ, ਤੁਸੀਂ ਗਾਣਾ ਸਾਨੂੰ ਵੇਚ ਦਿਓ।
ਹੂੰ। ਹੂੰ।
ਬਸ ਇਹਨਾਂ ਚੀਜ਼ਾਂ ਕਰਕੇ ਅਸੀਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਕੰਪਨੀ ਦਾ ਵੀ ਨਾਂ ਨਹੀਂ ਲੈਣਾ ਚਾਹੁੰਦਾ। ਮੈਨੂੰ ਮੈਸੇਜ ਕੀਤਾ ਸੀ ਉਹਨਾਂ ਨੇ ਕਿ ਗਾਣਾ ਅਸੀਂ ਤੁਹਾਡੇ ਤੋਂ ਬਾਏ ਕਰਨਾ ਚਾਹੁੰਦੇ ਹਾਂ, ਮੀਟਿੰਗ ਕਰੋ ਸਾਡੇ ਨਾਲ।
ਹੂੰ।
ਪਹਿਲਾਂ Sultan ਬਾਈ ਦਾ ਹੀ ਕੀਤਾ ਸੀਗਾ ਸ਼ੂਟ, ਇਕੱਲਾ ਹੀ ਉਹਨਾਂ ਦਾ ਕੀਤਾ ਏ।
ਹੂੰ। ਹਾਂਜੀ, ਹਾਂਜੀ।
ਬਾਈ ਕਹਿੰਦੇ ਬਾਕੀ ਅਸੀਂ ਬਾਹਰ ਜਾ ਕੇ ਕਰਾਂਗੇ ਜਾਂ ਕੋਈ ਹੋਰ ਪਲਾਨ ਕਰਦੇ ਹਾਂ ਬਾਕੀ ਦਾ ਪਾਰਟ ਜਾਂ ਮੇਰੇ ਵਾਲਾ ਪਾਰਟ, ਹੈ ਨਾ।
ਤੁਹਾਡੇ ਵਾਲਾ ਜਿਹੜਾ।
ਅਤੇ ਮੁੜ ਕੇ ਅਸੀਂ EP release ਕਰ ਦਿੱਤੀ, ਉਹਦੇ ਵਿੱਚ ਗਾਣਾ ਆ ਗਿਆ।
ਹੂੰ।
ਗਾਣਾ ਆਉਣ ਤੋਂ ਬਾਅਦ ਪਤਾ ਨਹੀਂ ਕਿਸੇ ਨੇ ਸਪੋਰਟ ਹੀ ਨਹੀਂ ਕੀਤਾ। ਫਿਰ ਮੈਂ ਕਿਹਾ ਯਾਰ Sultan ਦੇ ਨਾਲ ਗਾਣਾ ਚੱਲਣਾ ਚਾਹੀਦਾ ਆ।
ਹੂੰ, ਐਡਾ ਵੱਡਾ ਨਾਮ ਸੀ ਉਦੋਂ ਫਿਲਹਾਲ ਚਲੋ।
ਹਾਂ, ਫਿਰ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਨੂੰ ਕਹੋ ਕਿ ਸ਼ੇਅਰ ਸ਼ੂਰ ਕਰਦੇ ਹੈ ਨਾ।
ਹੂੰ।
ਅਤੇ ਬਾਈ ਕਹਿੰਦੇ ਕੋਈ ਨਹੀਂ ਮੈਂ ਕਰੂੰਗਾ ਗੱਲ ਵੀ ਸ਼ੇਅਰ ਕਰਨ ਵਾਲੇ, ਬਟ ਹਾਂ ਹਰਫ ਬਾਈ ਨੂੰ ਮੈਂ ਤਾਂ ਹਰਪ ਬਾਈ ਤੱਕ ਹੀ ਆ ਨਾ, ਹੁਣ ਵੀ ਹਾਲੇ ਵੀ ਉਹਨਾਂ ਤੱਕ ਹੀ ਆ।
ਅੱਛਾ, ਹਾਰਪ ਬਾਈ ਕਹਿ ਰਹੇ ਸੀ। ਹੂੰ। ਹੂੰ। ਅੱਛਾ, ਇਸ ਬਾਬਤ ਵੀ ਗੱਲਬਾਤ ਕਰਦੇ, ਪਰ ਇਹ ਕਿੱਸਾ ਪਹਿਲਾਂ ਆਪਾਂ ਪੂਰਾ ਕਰੀਏ।
ਅਤੇ ਹਾਂ ਮੈਂ ਬਾਈ ਨੂੰ ਕਿਹਾ ਕਿ ਬਾਈ ਯਾਰ ਉਹਨਾਂ ਨੂੰ ਕਹੋ ਕਿ ਸ਼ੇਅਰ ਕਰ ਦਿਓ, ਕਿ ਰੀਲ ਪਾ ਦਿਓ, ਇੱਕ ਤੁਹਾਡਾ ਹੀ ਫੀਚਰ ਆ, ਅਤੇ ਕਿ ਤੁਸੀਂ ਆਪ ਦੇ ਹੀ ਰੈਪ ਪਾਰਟ ਦਾ ਪਾਉਣਾ, ਮੇਰੇ ਦਾ ਨਹੀਂ ਪਾਉਣਾ, ਕਿ ਤੁਸੀਂ ਆਪ ਦਾ ਪਾਓਗੇ ਗਾਣਾ ਸਾਰਾ ਹੀ ਕਲਿੱਕ ਹੋਣਾ ਆ।
ਹਾਂ। ਬਿਲਕੁਲ। ਹੂੰ। ਹੂੰ।
ਉਹਨਾਂ ਨੂੰ ਕਾਫੀ ਵਾਰੀ ਕਿਹਾ, ਕਿਸੇ ਦੇ ਥਰੂ ਵੀ ਕਿਹਾ, ਮੇਰੇ ਉਹਨਾਂ ਦੇ ਗਰੁੱਪ 'ਚ ਮੇਰੇ ਇੱਕ ਦੋ ਮੁੰਡੇ ਨੌਨ ਹੈਗੇ ਸੀ, ਮੈਂ ਵੀ ਉਹਨਾਂ ਨੂੰ ਕਹਿੰਦਾ ਰਿਹਾ ਕਿ ਯਾਰ ਕਰਾ ਦਿਓ ਯਾਰ ਸ਼ੇਅਰ, ਮੇਰਾ ਵੀ ਕੁਛ ਬਣ ਜੂਗਾ, ਕਿ ਮੇਰਾ ਪਹਿਲਾ ਗੀਤ ਵੱਡਾ ਆ ਇਹ।
ਹੂੰ।
ਅਤੇ ਬਟ ਨਹੀਂ ਕਰਦੇ, ਉਹ ਕਹਿੰਦੇ ਆਰਟਿਸਟ ਛੋਟਾ ਏ।
ਇਹ Sultan ਦੇ ਸ਼ਬਦ ਨੇ?
ਹਾਂ, ਉਹਨਾਂ ਨੇ ਹਰਪ ਬਾਈ ਨੂੰ ਕਿਹਾ ਸੀਗਾ ਬੇਸਿਕਲੀ, ਮੈਨੂੰ ਨਹੀਂ ਕਿਹਾ ਮੇਰੀ।
ਕੀ ਕਿਹਾ ਸੀ ਉਹਨਾਂ ਨੇ? ਹੂੰ। ਨਹੀਂ ਕਿਹਾ ਤੁਹਾਨੂੰ, ਚਲੋ ਤੁਹਾਡੀ ਪਿੱਠ ਪਿੱਛੇ ਕਿਹਾ ਨਾ, ਗੱਲ ਤਾਂ ਤੁਹਾਡੀ ਹੋਈ ਉਦੋਂ।
ਹਾਂ, ਉਹਨਾਂ ਨੇ ਆਈ ਥਿੰਕ ਬਾਈ ਨੂੰ ਇਹ ਕਿਹਾ ਕਿ ਮੇਰੇ ਵੱਡੇ ਵੱਡੇ ਗੀਤ ਆ ਰਹੇ ਆ ਅਤੇ ਇਹ ਨਹੀਂ ਮੈਂ ਕਰ ਸਕਦਾ ਸ਼ੇਅਰ।
ਅੱਛਾ। ਅੱਛਾ, ਉਹਨਾਂ ਨੇ ਆਪਣਾ ਪਾਰਟ ਵੀ ਨਹੀਂ ਕੀਤਾ ਨਾ ਤੁਹਾਡਾ ਕੀਤਾ, ਕੁਛ ਵੀ ਨਹੀਂ।
ਨਾ ਨਾ ਨਾ, ਕਰਨਾ ਤਾਂ ਬਾਈ ਆਪਣਾ ਹੀ ਹੁੰਦਾ। ਮੰਨ ਲਓ ਮੈਂ ਤੁਹਾਡੇ ਨਾਲ ਕੋਈ ਫੀਚਰ ਕੀਤਾ ਹੈ ਕਿਤੇ, ਤੁਹਾਡਾ ਮੇਰੇ ਨਾਲ ਪੋਡਕਾਸਟ ਹੀ ਚੱਲ ਰਿਹਾ, ਮੈਂ ਤਾਂ ਆਪ ਦਾ ਫਰੇਮ ਹੀ ਕੱਟ ਕੇ ਪਾਊਂਗਾ ਆਪਦੀ ਪ੍ਰੋਫਾਈਲ 'ਤੇ, ਭਾਵੇਂ ਤੁਹਾਡੇ ਨਾਲ ਹੀ ਆ।
ਹਾਂ ਹਾਂ। ਹੂੰ। ਹੂੰ।
ਉਹ ਆਪ ਦਾ ਹੀ ਪਾ ਦਿੰਦਾ ਅਤੇ ਹੋ ਸਕਦਾ ਉਹ ਪਹਿਲੇ ਗਾਣਾ ਚੱਲ ਜਾਂਦਾ। ਉਹ ਫਿਰ ਮੇਰੀ ਮਿਹਨਤ ਸੀਗੀ, ਮੈਂ ਰੀਲਾਂ ਅਪਲੋਡ ਕਰਦਾ ਸੀਗਾ ਰੋਜ਼।
ਹੂੰ। ਹੂੰ।
ਉਹ ਫਿਰ ਕਿਸੇ ਰੀਲ ਸਟਾਰ ਨੇ ਕਿਸੇ ਨੇ ਵੀਡੀਓ ਪਾ ਦਿੱਤੀ ਉਹਦੇ 'ਤੇ, ਕਿਉਂਕਿ ਉਹ ਉਹਦਾ ਮਿਲੀਅਨ 'ਚ ਸੀਗੇ, ਉਹ ਕੁੜੀ ਦਾ ਮੈਨੂੰ ਨਾਮ ਨਹੀਂ ਪਤਾ ਕੀ ਸੀਗਾ, ਉਹਨੇ ਪਾਈ ਸੀਗੀ ਰੀਲ।
ਹੂੰ। ਹੂੰ।
ਅਤੇ ਉਹ ਮੈਂ ਸਵੇਰੇ ਉੱਠ ਕੇ ਮੈਂ ਦੇਖ ਰਿਹਾ ਸੀਗਾ ਕਿ ਕਿੰਨੀਆਂ ਕੁ ਰੀਲਾਂ ਪੈ ਗਈਆਂ, ਅਤੇ ਉਹ ਗਾਣਾ ਟਰੈਂਡਿੰਗ 'ਚ ਆਇਆ ਸੀ।
ਹੂੰ। ਵਾਇਰਲ ਹੋ ਗਿਆ ਸੀ।
ਹਾਂਜੀ।
ਉਹ ਥੋੜ੍ਹਾ ਸੁਣਾ ਸਕਦੇ ਹੋ ਗਾਣਾ ਕਿਹੜਾ ਸੀ ਤੁਹਾਡਾ?
ਸ਼ਹਿਰ ਮਿਆਮੀ ਸੀਲ ਹੋ ਗਿਆ, ਹਾਈ ਰੇਟਡ ਨਖਰਾ ਤੇਰਾ ਨੀ, ਹਰ ਗੱਭਰੂ ਦੇ ਨੋਟਿਸ ਦੇ ਵਿੱਚ ਰਹਿੰਦਾ ਤੇਰਾ ਚਿਹਰਾ ਨੀ। ਬਾਹਲਾ ਨਹੀਂ ਸੁਣਾਉਣਾ ਕਿਉਂਕਿ ਮੇਰਾ ਜੀਅ ਨਹੀਂ ਕਰਦਾ ਭਾਜੀ, ਕਿਉਂਕਿ ਸਪੋਰਟ ਹੀ ਨਹੀਂ ਕੀਤਾ ਗਿਆ ਇਹਨਾਂ ਨੂੰ।
ਭਾਵੁਕ ਹੋ ਗਏ ਤੁਸੀਂ।
ਸਪੋਰਟ ਨਹੀਂ ਕੀਤਾ ਭਾਜੀ, ਬਹੁਤ ਸੋਹਣਾ ਗਾਣਾ ਸੀਗਾ। ਉਹ ਗਾਣਾ ਚੱਲਣ ਤੋਂ ਬਾਅਦ ਭਾਜੀ ਇੱਕ ਦੋ ਕੰਪਨੀਆਂ ਨੇ ਅਪਰੋਚ ਵੀ ਕੀਤਾ ਕਿ ਸੋਹਣਾ ਕੰਟੈਂਟ ਆ, ਲਾਈਕ ਪੈਨ ਇੰਡੀਆ ਚੱਲਣ ਵਾਲਾ ਆ, ਤੁਸੀਂ ਗਾਣਾ ਸਾਨੂੰ ਵੇਚ ਦਿਓ।
ਹੂੰ। ਹੂੰ।
ਬਸ ਇਹਨਾਂ ਚੀਜ਼ਾਂ ਕਰਕੇ ਅਸੀਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਕੰਪਨੀ ਦਾ ਵੀ ਨਾਂ ਨਹੀਂ ਲੈਣਾ ਚਾਹੁੰਦਾ, ਮੈਨੂੰ ਮੈਸੇਜ ਕੀਤਾ ਸੀ ਉਹਨਾਂ ਨੇ ਕਿ ਗਾਣਾ ਅਸੀਂ ਤੁਹਾਡੇ ਤੋਂ ਬਾਏ ਕਰਨਾ ਚਾਹੁੰਦੇ ਹਾਂ, ਮੀਟਿੰਗ ਕਰੋ ਸਾਡੇ ਨਾਲ।
ਹੂੰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।